ਜਦੋਂ ਇਹ ਦੋ ਹਜ਼ਾਰ ਸਤਾਰਾਂ ਦਾ ਡੋਕਲਾਮ ਦਾ ਹੋਇਆ ਔਰ ਮੈਂ ਮਿਲਣ ਗਿਆ ਔਰ ਅਸੀਂ ਉਦੋਂ ਗੱਲਬਾਤ ਕੀਤੀ ਅਫਗਾਨਿਸਤਾਨ ਦੀ ਜੰਗ ਬਾਰੇ ਵੀ ਔਰ ਪਾਕਿਸਤਾਨ ਤੋਂ ਜਿਹੜੀ ਇੰਡੀਆ ਨੂੰ ਥ੍ਰੈਟ ਹੈ ਉਹਦੇ ਬਾਰੇ ਵੀ। ਉਹਨੇ ਕਿਹਾ ਜੀ ਮੈਂ ਮੈਂ ਅਫਗਾਨਿਸਤਾਨ ਦੀ ਗੱਲ ਕਰ ਰਿਹਾ ਸੀ ਜਾਂ ਪਾਕਿਸਤਾਨ ਦੀ, ਪਰ ਉਹ ਤਾਂ ਚੀਨ ਤੋਂ ਹੀ ਡਰੇ ਹੋਏ ਜਿਹੜੇ ਨੇ, ਸਿਰਫ ਚੀਨ ਬਾਰੇ ਹੀ ਗੱਲ ਕਰ ਰਹੇ ਸੀ। ਸ਼ੀ ਜਿਨਪਿੰਗ ਦਾ ਹਮਲਾ ਜਿਹੜਾ ਹੈ ਉਸ ਦਾ ਸ਼ੁਕਰੀਆ ਕਿ ਅਜੀਤ ਡੋਵਲ ਔਰ ਐਸ ਜੈਸ਼ੰਕਰ ਜਿਹੜੇ ਨੇ ਉਹ ਬਿਲਕੁਲ ਲੰਮੇ ਪਏ ਹੋਏ ਸੀ ਕਿ ਜੋ ਮਰਜ਼ੀ ਤੁਸੀਂ ਸਾਡੇ ਤੋਂ ਕਰਵਾ ਲਓ। ਉਹ ਕਹਿੰਦੇ ਜੀ ਅਸੀਂ ਜੋ ਮੰਗ ਵੀ ਨਹੀਂ ਸੀ ਰਹੇ, ਉਹ ਵੀ ਸਾਨੂੰ ਦੋਵੇਂ ਹੀ ਦੇਣ ਨੂੰ ਤਿਆਰ ਸੀ। ਉਹਨੇ ਕਿਹਾ ਹੁਣ ਭਾਰਤ ਦਾ ਹਾਲ ਇਹ ਹੈ ਕਿ ਵੀ ਇਹ ਕੇਕ ਵੀ ਚਾਹੁੰਦਾ ਤੇ ਮੌਕੇ ਤੇ ਹੀ ਖਾਣਾ ਚਾਹੁੰਦਾ, ਚਾਈਨਾ ਤੋਂ ਡਰਿਆ ਹੋਇਆ, ਅਮਰੀਕਾ ਦੀ ਸ਼ੈਲਟਰ ਚਾਹੁੰਦਾ, ਪਰ ਇਹ ਡਰਦਾ ਵੀ ਹੈ ਕਿ ਵੀ ਉਹ ਅਮਰੀਕਨ ਬਲਾਕ 'ਚ ਨਾ ਆ ਜਾਏ ਔਰ ਉਹਨੂੰ ਫਿਰ ਬਾਅਦ ਦੇ ਵਿੱਚ ਉਹਦੀ ਸਜ਼ਾ ਨਾ ਮਿਲੇ, ਤੇ ਇਹ ਵੀ ਡਰਦਾ ਵੀ ਜੇ ਅਮਰੀਕਾ ਨੇ ਆਪਣੇ ਖੰਭਾਂ ਥੱਲੇ ਲੈ ਵੀ ਲਿਆ ਤੇ ਫਿਰ ਅਮਰੀਕਾ ਕਿਤੇ ਛੱਡ ਨਾ ਜਾਏ।
ਅੱਛਾ।
Those schizophrenic anxieties and legacy of India's leadership of the non-aligned movement during the Cold War had led to hedging behavior, especially with Russia, an important source of arms and oil for India.
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਦੇ ਹੁੰਦਿਆਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਰਹੇ ਲੈਫਟੀਨੈਂਟ ਜਨਰਲ ਐਚ ਆਰ ਮੈਕਮਸਟਰ ਦੀ ਇੱਕ ਕਿਤਾਬ ਮਾਰਕੀਟ ਵਿੱਚ ਆ ਰਹੀ ਹੈ। ਇਸ ਦੇ ਕੁਝ ਅੰਸ਼ ਮੀਡੀਆ ਵਿੱਚ ਆਏ ਨੇ। ਸੋ ਜਨਰਲ ਮੈਕਮਸਟਰ ਅਨੁਸਾਰ ਦੋ ਹਜ਼ਾਰ ਸਤਾਰਾਂ ਵਿੱਚ ਚੀਨ ਵੱਲੋਂ ਡੋਕਲਾਮ ਤੇ ਕੀਤੇ ਹਮਲੇ ਤੋਂ ਬਾਅਦ ਘਬਰਾਏ ਹੋਏ ਭਾਰਤ ਨੇ ਅਮਰੀਕਾ ਨਾਲ ਯਾਰੀ ਪਾਉਣ ਦਾ ਫੈਸਲਾ ਕੀਤਾ ਹੈ। ਸੋ ਹਕੀਕਤ ਵਿੱਚ ਭਾਰਤ ਅਮਰੀਕਾ ਦੋਸਤੀ ਤੋਂ ਘਬਰਾਉਂਦਾ ਵੀ ਹੈ, ਪਰ ਉਸ ਕੋਲ ਹੋਰ ਕੋਈ ਦੂਸਰੀ ਚੁਆਇਸ ਵੀ ਨਹੀਂ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਜਿਹੜਾ ਸਾਡਾ ਸੈਗਮੈਂਟ ਸੀ, ਖਾਸ ਤੌਰ ਤੇ ਲੀਡ ਸੈਗਮੈਂਟ, ਕਿ ਕਿਵੇਂ ਤਿੰਨ ਮੁਲਕਾਂ ਦੇ ਪੰਜ ਵੱਡੇ ਡਿਸਟਿੰਗੁਇਸ਼ਡ ਲੋਕਾਂ ਨੇ, ਜਿਨ੍ਹਾਂ ਦੇ ਵਿੱਚ ਬੰਗਲਾਦੇਸ਼ ਔਰ ਨੇਪਾਲ ਦੀ ਖਾਸ ਅਹਿਮੀਅਤ ਸੀ ਕਿ ਵੀ ਉਹਨਾਂ ਨੇ, ਬੰਗਲਾਦੇਸ਼ ਨੇ ਵੀ ਔਰ ਨੇਪਾਲ ਨੇ ਵੀ, ਉਹਨਾਂ ਨੇ ਕਿਵੇਂ ਇੰਡੀਆ ਨੇ ਬਲੌਕੇਡ ਕੀਤਾ ਦੋ ਹਜ਼ਾਰ ਪੰਦਰਾਂ 'ਚ ਨੇਪਾਲ ਨੂੰ ਸਬਕ ਸਿਖਾਉਣ ਦੇ ਲਈ, ਬੰਗਲਾਦੇਸ਼ ਨੇ ਕਿ ਕਿਵੇਂ ਉਹਨਾਂ ਨੇ ਉਹਨਾਂ ਦੀ ਟੈਰੀਟਰੀ ਤੇ ਕੰਟਰੋਲ ਕਰਕੇ ਆਪਣੀਆਂ ਸੱਤ ਨਾਰਥ ਈਸਟ ਦੀਆਂ ਸਟੇਟਾਂ ਉਹਨਾਂ ਦੇ ਵਿੱਚ ਉਹਨਾਂ ਨੇ ਕਿਵੇਂ ਆਪਣਾ ਬਣਾਇਆ ਹੋਇਆ ਹੈ।
ਫਿਰ ਜਿਹੜਾ ਪਾਣੀ ਨੂੰ ਕਿਵੇਂ ਐਜ਼ ਏ ਵੈਪਨ ਯੂਜ਼ ਕਰਦੇ ਨੇ, ਔਰ ਦੂਸਰਾ ਔਰ ਸ੍ਰੀਲੰਕਾ ਜਿਸ ਨੇ ਪਾਸਟ ਔਰ ਪ੍ਰੈਜ਼ੈਂਟ ਦੀ ਗੱਲ ਵੀ ਕੀਤੀ। ਸੋ ਤਿੰਨੋਂ ਹੀ ਬੰਗਲਾਦੇਸ਼, ਸ੍ਰੀਲੰਕਾ ਔਰ ਨੇਪਾਲ, ਉਹਨਾਂ ਦੇ ਐਕਸਪਰਟਸ ਨੇ ਇੰਡੀਆ ਨੂੰ ਵਾਰਨ ਕੀਤਾ ਸੀ ਕਿ ਵੀ ਹੁਣ ਵਕਤ ਤੁਹਾਡਾ ਹੋ ਗਿਆ ਜੋ ਨਾ ਜੋ ਤੁਸੀਂ ਇੰਟਰਫੇਅਰ ਕਰਦੇ ਰਹੇ ਹੋ, ਹੁਣ ਤੁਸੀਂ ਡਿਜ਼ਿਸਟ ਕਰੋ।
ਜੀ।
ਔਰ ਅਸੀਂ ਇਹ ਜ਼ਿਕਰ ਕੀਤਾ ਸੀ ਕਿ ਭਾਰਤ ਕਿਵੇਂ ਆਪਣੇ ਆਪ ਨੂੰ, ਜਦੋਂ ਕਿ ਜੀ ਵੀਹ ਮੀਟ ਤੱਕ ਪਹੁੰਚਦੇ ਆ, ਮੋਦੀ ਭਾਰਤ ਨੂੰ ਵਿਸ਼ਵ ਗੁਰੂ ਦੱਸ ਰਿਹਾ ਸੀ ਤੇ ਆਪਣੇ ਆਪ ਨੂੰ ਵਿਸ਼ਵ ਨੇਤਾ ਜਾਂ ਐਜ਼ ਏ ਸਟੇਟਸਮੈਨ।
ਹੂੰ
ਸੋ ਵਿਸ਼ਵ ਗੁਰੂ ਤੋਂ ਵਿਸ਼ਵ ਮਿੱਤਰ ਤੱਕ ਪਹੁੰਚ ਗਏ। ਹੁਣ ਟਰਮ ਵਿਸ਼ਵ ਮਿੱਤਰ ਹੈ ਔਰ ਹੁਣ ਤਾਂ ਇਹਨਾਂ ਦਾ ਜਿਹੜਾ ਉਹ ਪੂਰਾ ਜਲੂਸ ਨਿਕਲਿਆ ਹੋਇਆ। ਹੁਣ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਵੀ ਆਪਣੇ ਆਪ ਨੂੰ ਕਿਵੇਂ ਕਰਨ, ਕਿਉਂਕਿ ਬੰਗਲਾਦੇਸ਼ ਦੀਆਂ ਡਿਵੈਲਪਮੈਂਟਸ ਵੀ ਔਰ ਇਸ ਦੇ ਨਾਲ ਨਾਲ ਈਵਨ ਜੋ ਕੁਝ ਸਾਹਮਣੇ ਆ ਰਿਹਾ ਇਹਨਾਂ ਦੀ ਹਕੀਕਤ, ਇਕਨੋਮੀ ਵੀ ਡੁੱਬ ਰਹੀ ਹੈ ਔਰ ਬੁਰਾ ਹਾਲ, ਬੌਂਕੇ ਦਿਹਾੜੇ ਨੇ, ਔਰ ਚੀਨ ਦੇ ਸਾਹਮਣੇ ਇਹਨਾਂ ਦੀ ਕਿਵੇਂ ਬਾਰ-ਬਾਰ ਚਾਈਨਾ, ਇੱਕ ਹੁੰਦਾ ਬੇਇੱਜ਼ਤ ਕਰਨਾ, ਇੱਕ ਹੁੰਦਾ ਬੇਇੱਜ਼ਤੀ ਰੱਬ ਕਰਨਾ ਜਿਹਨੂੰ ਕਹਿੰਦੇ ਨੇ ਕਿ ਵੀ।
ਹੂੰ ਹੂੰ
ਔਰ ਉਹਦੇ ਚ ਮੈਂ ਪਹਿਲੀ ਖਬਰ ਤੇ ਜਿਹੜੀ ਅੱਜ ਇਹਨਾਂ ਦੇ ਹੀ ਸਾਰੇ ਮੀਡੀਆ 'ਚ ਹੈ, India China hold thirty first border affairs meeting to resolve standoff at L A C, Line of Actual Control.
ਹੂੰ
India China agrees to identify intensified contact to narrow down their differences and find early resolution to outstanding issues. ਹੁਣ ਮੈਂ ਇਹਨਾਂ ਦੇ ਹੀ ਹਿੰਦੂਤਵੀ ਆਈਡੀਆਲੋਗ ਸੁਬਰਾਮਨੀਅਨ ਸਵਾਮੀ ਨੂੰ ਕੋਟ ਕਰਦਾ, ਉਹ ਚਾਰ ਹਜ਼ਾਰ ਸੱਠ ਕਿਲੋਮੀਟਰ ਜਿਹੜੀ ਹੈ ਲਾਈਨ ਕਹਿੰਦਾ ਹੈ ਕਿ ਭਾਈ ਇਹ ਚੀਨ ਨੇ ਸਾਡੀ ਡੱਫ ਲਈ ਹੈ।
ਹੂੰ
ਨਹੀਂ, ਉਹਦੇ ਚ ਗਲਵਾਨ ਵੀ, ਪੈਂਗੋਂਗ ਸੋ ਲੇਕ ਵੀ, ਡੈਪਚੌਂਗ ਵੀ, ਡੈਪਸੌਂਗ ਵੀ, ਇਸ ਏਰੀਏ 'ਚ। ਔਰ ਕਹਿੰਦਾ ਕਿ ਵੀ ਇਹ ਮੋਦੀ ਬੋਲਦਾ ਕਿਉਂ ਨਹੀਂ ਹੈ, ਇਹਨਾਂ ਇਧਰ ਮੂੰਹ ਕਰਕੇ ਰਾਜੀ ਨਹੀਂ, ਐਸਾ ਕੀ ਹੈ ਕਿ ਇਹ ਇੰਨੀ ਸਾਡੀ ਜ਼ਮੀਨ ਜਿਹੜੀ ਹੈ ਉਹਨੇ ਹੜੱਪੀ ਹੈ।
ਹੂੰ
ਹੁਣ ਇਕੱਤੀ ਮੀਟਿੰਗਸ, ਇਹ ਜਿਹੜੀ ਇਕੱਤਵੀਂ ਅੱਜ ਹੋਈ ਹੈ, ਔਰ ਇਹ ਪੂਰੀ ਖਬਰ ਹੈ ਕਿ ਵੀ ਬੜੀ frank, constructive, forward looking exchange of views ਹੋਈ ਲਾਈਨ ਆਫ ਐਕਚੁਅਲ ਕੰਟਰੋਲ ਦੇ ਮਾਮਲੇ ਤੇ। ਔਰ ਇਹ ਜਿਹੜੀ ਹੈ ਇਸ ਤੋਂ ਬਾਅਦ ਵੀ ਹੋਇਆ ਇਹੀ ਕਿ ਵੀ ਅਸੀਂ ਉਸੇ ਤਨਖਾਹ ਤੇ ਹੀ ਕੰਮ ਕਰਦੇ ਰਹਾਂਗੇ। ਹੁਣ ਇਕੱਤੀ ਮੀਟਿੰਗਾਂ ਹੋਣ ਕਿਸੇ ਮੁਲਕ ਦੇ ਨਾਲ, ਕਿਉਂਕਿ ਚਾਈਨਾ ਤਾਂ ਇਹਨਾਂ ਨੂੰ ਬਾਰ-ਬਾਰ ਕਹਿ ਰਿਹਾ ਔਰ ਹਰ ਮੀਟਿੰਗ 'ਚੋਂ ਕੰਨ 'ਚ ਇਹਨਾਂ ਨੂੰ ਕਹਿ ਦਿੰਦੇ ਹੋਣੇ ਨਾ ਕਿ ਵੀ ਅਜੇ ਅਸੀਂ ਸਾਊਥ ਤਿੱਬਤ ਵੀ ਲੈਣਾ ਜਿਹੜਾ ਅਰੁਣਾਚਲ ਪ੍ਰਦੇਸ਼ ਹੈ, ਉਹ ਤਾਂ ਜਦੋਂ ਉਹਨਾਂ ਦੇ ਫੋਰਨ ਮਿਨਿਸਟਰੀ ਨੂੰ ਜਾਂ ਡਿਫੈਂਸ ਵਾਲਿਆਂ ਨੂੰ ਹੁੰਦਾ ਹੈ।
ਹੂੰ
ਹੁਣ ਇਹ ਜਿਹੜਾ ਇੰਨਾ ਖੌਫ ਜਾਂ ਫੀਅਰ ਹੈ, ਜਦੋਂ ਅਸੀਂ ਇਹ ਦੇਖਿਆ ਕਿ ਵੀ ਇੱਕ ਪਾਸੇ ਇੰਡੀਆ ਮੋਦੀ ਦੇ ਥੱਲੇ ਦੋ ਹਜ਼ਾਰ ਚੌਦਾਂ ਤੋਂ ਕਿਸ ਲੈਵਲ ਦੇ ਉੱਤੇ ਚੀਨ ਦੇ ਨਾਲ। ਚੀਨ ਦਾ ਸ਼ੀ ਜਿਨਪਿੰਗ ਆਇਆ, ਉਹਨੂੰ ਗੁਜਰਾਤ ਲੈ ਗਿਆ ਆਪਣਾ, ਉੱਥੇ ਜਿੱਥੇ ਇੱਕ ਚਾਈਨੀਜ਼ ਟਰੈਵਲਰ ਅੱਠਵੀਂ ਨੌਵੀਂ ਸਦੀ ਚ ਆਇਆ ਜੀ, ਉਹਦਾ ਪਿੰਡ ਗੁਜਰਾਤ ਦੇ। ਜਦੋਂ ਇਹ ਮੋਦੀ ਗਿਆ ਉੱਥੇ, ਪਤਾ ਨਹੀਂ ਇਹਨੇ ਅੱਠ ਫੇਰੇ ਲਾਏ ਹੋਏ ਸੀ ਚਾਈਨਾ ਦੇ, ਚੀਫ ਮਿਨਿਸਟਰ ਗੁਜਰਾਤ ਦਾ ਹੁੰਦਿਆਂ ਵੀ ਗਿਆ ਔਰ ਉਸ ਦੇ ਪਿੰਡ ਵੀ ਗਿਆ, ਉਹਨੂੰ ਇਹ ਵੀ ਦਿਖਾਇਆ ਕਿ ਉਹ ਗੁਜਰਾਤ 'ਚ ਕਿੱਥੇ ਆਇਆ, ਉਹਨੂੰ ਪੀਂਘ ਝੁਲਾਈ ਸ਼ੀ ਜਿਨਪਿੰਗ ਨੂੰ।
ਹੂੰ ਜੀ
ਔਰ ਫਿਰ ਆਲ ਆਫ ਏ ਸਡਨ ਇਹ ਸਾਰਾ ਸਾਹਮਣੇ ਆਇਆ ਕਿ ਭਾਈ ਗਲਵਾਨ ਵੈਲੀ ਤੋਂ ਸ਼ੁਰੂ ਹੋਇਆ, ਇਹਨਾਂ ਦੇ ਸੋਲਜਰ ਵੀ ਵੀਹ ਮਾਰੇ ਗਏ, ਕਿੰਨੇ ਉਹਨਾਂ ਨੇ ਟੌਪ ਜਿਹੜੇ ਇਹਨਾਂ ਦੇ ਕਮਿਸ਼ਨਡ ਆਫੀਸਰ ਸੀ, ਕਰਨਲ ਔਰ ਮੇਜਰ ਸਮੇਤ, ਉਹਨਾਂ ਨੂੰ ਪ੍ਰਿਜ਼ਨਰ ਵੀ ਬਣਾਇਆ, ਹੋਸਟੇਜ, ਬਾਅਦ ਤਿੰਨ ਦਿਨ ਬਾਅਦ ਉਹਨਾਂ ਨੂੰ ਛੱਡਿਆ।
ਜੀ
ਸੋ ਇਸ ਸਾਰੇ ਦੇ ਚੱਲਦਿਆਂ ਇਹ ਸੀ ਕਿ ਵੀ ਇੱਕ ਪਾਸੇ ਇੰਡੀਆ ਜਿਹੜਾ ਨਾਨ ਅਲਾਈਨ ਔਰ ਦੂਜਾ ਸੀ, ਇੱਕਦਮ ਅਮਰੀਕਾ ਦੇ ਖੈਮੇ 'ਚ ਕਿਵੇਂ ਆ ਗਿਆ? ਹੁਣ ਜਦੋਂ ਅਸੀਂ ਦੇਖਦੇ ਹਾਂ ਵੀ ਉਧਰੋਂ ਬੁੜਕੇ ਨੇ ਤੇ ਇੱਕਦਮ ਰਸ਼ੀਆ ਦੇ ਖੈਮੇ 'ਚ ਯੂਕਰੇਨ ਦੇ ਮੁੱਦੇ ਤੇ, ਫਿਰ ਅਮਰੀਕਾ ਨੇ ਬਾਂਹ ਮਰੋੜੀ, ਹੁਣ ਯੂਕਰੇਨ ਵੀ ਜਾ ਕੇ ਆਇਆ। ਹੁਣ ਅਮਰੀਕਾ ਦਾ, ਕਿਉਂਕਿ ਇਹ ਜਿਹੜਾ ਚਾਈਨੀਜ਼ ਅਟੈਕ ਹੋਇਆ ਦੋ ਹਜ਼ਾਰ ਸਤਾਰਾਂ ਦੇ ਮੌਕੇ ਦੇ ਉੱਤੇ ਵੀ, ਜਦੋਂ ਡੋਕਲਾਮ ਦੇ ਵਿੱਚ, ਉੱਥੇ ਵੀ ਕਿੰਨੀ ਦੇਰ ਦਾ ਸਟੈਂਡ ਆਫ ਸੀ ਇੰਡੀਅਨ ਆਰਮੀ ਦਾ। ਹਾਲਾਂ ਡੋਕਲਾਮ 'ਚ ਬਾਰਡਰ ਇੰਡੀਆ ਚਾਈਨਾ ਦਾ ਨਹੀਂ ਲੱਗਦਾ, ਭੂਟਾਨ ਦਾ ਲੱਗਦਾ, ਪਰ ਇਹਨਾਂ ਨੇ ਬਦੋ ਬਦੀ ਭੂਟਾਨ ਨੂੰ ਵੀ ਬਲਦੀ ਦੇ ਬੂਥੇ 'ਚ ਧੱਕਿਆ ਔਰ ਇਹ ਬੜਾ ਕਲੇਮ ਕੀਤਾ ਜੀ ਡੋਕਲਾਮ 'ਚ ਸਾਡੀਆਂ ਫੌਜਾਂ ਨੇ ਉਹਨਾਂ ਦੀ ਐਡਵਾਂਸ ਰੋਕਤੀ, ਦੂਜਾ ਹੋਇਆ।
ਹੂੰ
ਬਾਅਦ ਸਾਹਮਣੇ ਆਇਆ ਸੈਟੇਲਾਈਟ ਇਮੇਜਸ ਰਾਹੀਂ ਕਿ ਉਹਨਾਂ ਨੇ ਉੱਥੇ ਪਰਮਨੈਂਟ ਛਾਉਣੀ ਚੀਨੀਆਂ ਨੇ ਬਣਾ ਲਈ ਹੈ ਔਰ ਭੂਟਾਨ ਨੇ ਵੀ ਇੰਡੀਆ ਦਾ ਹਾਲ ਦੇਖ ਕੇ ਆਲਰੇਡੀ ਚਾਈਨਾ ਦੇ ਨਾਲ ਆਪਣੇ ਜਿਹੜੀਆਂ ਨੇ ਨੈਗੋਸ਼ੀਏਸ਼ਨਸ ਓਪਨ ਕੀਤੀਆਂ ਹੋਈਆਂ ਉਹਨਾਂ ਦੇ।
ਹੂੰ
ਹਾਲਾਂ ਭੂਟਾਨ ਦੇ ਦੀ ਜਿਹੜੀ ਫੋਰਨ ਪਾਲਿਸੀ ਦਾ ਕੰਟਰੋਲ ਹੈ ਉਹ ਦਿੱਲੀ 'ਚ, ਜਿਹਨੇ ਭੂਟਾਨ ਦਾ ਵੀਜ਼ਾ ਲੈਣਾ ਉਹਨੂੰ ਦਿੱਲੀ ਜਾਣਾ ਪੈਂਦਾ।
ਹੂੰ
ਪਿਛਲੇ ਦਿਨਾਂ 'ਚ ਇੱਕ ਊਬਰ ਟ੍ਰਿਪ ਦੇ ਵੇਲੇ ਮੇਰਾ ਡਰਾਈਵਰ ਜਿਹੜਾ ਸੀ ਊਬਰ ਦਾ, ਉਹ ਭੂਟਾਨੀ ਸੀ ਔਰ ਪੜ੍ਹਿਆ ਲਿਖਿਆ ਸੀ।
ਹੂੰ
ਉਹ ਦੱਸ ਰਿਹਾ ਸੀ ਇਹ ਸਾਰੇ ਨੂੰ, ਮੈਨੂੰ ਪਤਾ ਵੀ ਸੀ ਪਰ ਕਿ ਭਾਈ ਸਾਨੂੰ ਤਾਂ ਉੱਥੇ ਜਾਣਾ ਪੈਂਦਾ, ਕਿਉਂਕਿ ਭੂਟਾਨ ਮੈਂਬਰ ਹੈ ਯੂਨਾਈਟਿਡ ਨੇਸ਼ਨਸ ਦਾ, ਇੰਡੀਪੈਂਡੈਂਟ ਮੁਲਕ ਹੈ, ਸਾਰਕ ਦਾ ਵੀ ਮੈਂਬਰ ਹੈ, ਪਰ ਇੰਡੀਆ ਨੇ ਪੂਰਾ ਕੰਟਰੋਲ ਰੱਖਿਆ ਹੋਇਆ ਸੀ ਕਿ ਉਹ ਤਾਂ ਆਪਣੀ ਫੋਰਨ ਪਾਲਿਸੀ ਇੰਡੀਪੈਂਡੈਂਟ ਬਣਾ ਹੀ ਨਹੀਂ ਸਕਦਾ, ਕਿਉਂਕਿ ਲੈਂਡ ਲੌਕਡ ਹੋਣ ਕਰਕੇ ਭਾਰਤ ਤੇ ਡਿਪੈਂਡੈਂਟ।
ਹੂੰ
ਪਰ ਉਹਨੇ ਵੀ ਚਾਈਨਾ ਦੇ ਨਾਲ ਖੋਲ੍ਹ ਲਈ ਹੈ ਆਪਣੀ ਕਮਿਊਨੀਕੇਸ਼ਨ ਡੋਕਲਾਮ ਤੋਂ ਬਾਅਦ।
ਹੂੰ ਹੂੰ
ਹੁਣ ਇਹ ਜਿਹੜਾ ਮੈਂ ਜ਼ਿਕਰ ਕਰ ਰਿਹਾ, ਇਹ ਅਮਰੀਕਾ ਦੇ ਵਿੱਚ ਜਾਂ ਪੱਛਮੀ ਮੁਲਕਾਂ 'ਚ ਰਿਵਾਜ ਹੈ, ਜਿਹੜੇ ਲੋਕ ਹਾਈ ਪੋਜੀਸ਼ਨਸ ਤੇ ਰਹੇ ਹੁੰਦੇ ਨੇ, ਜਦੋਂ ਰਿਟਾਇਰਮੈਂਟ ਹੁੰਦੀ ਹੈ ਜਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਂਦਾ ਜਾਂ ਕੱਢਿਆ ਜਾਂਦਾ, ਉਹ ਫਿਰ ਕਿਸੇ ਚੰਗੇ ਪਬਲਿਸ਼ਰ ਨਾਲ ਡੀਲ ਬਣਾਉਂਦੇ ਨੇ ਕਿ ਜੀ ਕੁਝ ਕਹਾਣੀਆਂ ਦੀ ਇਨਸਾਈਡ ਅਸੀਂ ਦਿਆਂਗੇ, ਔਰ ਉਹ ਆਪਣੀ ਕੋਈ ਨਾ ਕੋਈ ਕਿਤਾਬ ਪ੍ਰਕਾਸ਼ਿਤ ਕਰਦੇ ਨੇ। ਔਰ ਉਹ ਜਦੋਂ ਤੱਕ ਬੁੱਕ ਸ਼ੈਲਫਸ ਦੇ ਉੱਤੇ ਜਾਂ ਆਂਦੀ ਹੈ ਮਾਰਕੀਟ ਦੇ ਵਿੱਚ ਜਾਂ ਬੁੱਕ ਸ਼ੈਲਫਸ ਤੱਕ ਪਹੁੰਚਦੀ ਹੈ, ਉਸ ਤੋਂ ਪਹਿਲਾਂ ਉਹਦੇ ਕੁਝ ਐਕਸਰਪਟ ਜਿਹੜੇ ਨੇ ਉਹ ਰਿਲੀਜ਼ ਕੀਤੇ ਜਾਂਦੇ ਨੇ।
ਹੂੰ
ਪਬਲਿਸ਼ਰ ਔਰ ਉਹਨਾਂ ਦੀ ਮਾਰਕੀਟਿੰਗ ਇਹਨੂੰ ਕਹਿੰਦੇ ਨੇ।
ਜੀ
ਹੁਣ ਜਦੋਂ ਪ੍ਰੈਜ਼ੀਡੈਂਟ ਟਰੰਪ ਦੀ ਟਰਮ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜ਼ਾਹਰ ਹੈ ਕਿ ਪ੍ਰੈਜ਼ੀਡੈਂਟ ਟਰੰਪ ਹੀ ਸਨ ਦੋ ਹਜ਼ਾਰ ਵੀਹ ਦੇ ਵਿੱਚ ਹੀ, ਉਹ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਵੀਹ ਤੱਕ ਚਾਰ ਸਾਲ ਪ੍ਰੈਜ਼ੀਡੈਂਟ ਟਰੰਪ ਪ੍ਰੈਜ਼ੀਡੈਂਟ ਸਨ।
ਉਸ ਵੇਲੇ ਉਹਨਾਂ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੀ ਲੈਫਟੀਨੈਂਟ ਜਨਰਲ ਐਚ ਆਰ ਮੈਕਮੈਸਟਰ।
ਜੀ।
ਹੁਣ ਐਚ ਆਰ ਮੈਕਮੈਸਟਰ ਨੇ ਇੱਕ ਕਿਤਾਬ ਲਿਖੀ ਹੈ, At War with Ourselves: My Tour of Duty in the Trump White House। ਇਹ ਬੁੱਕ ਸਟਾਲਸ ਨੂੰ, ਬੁੱਕ ਸਟੋਰਸ ਨੂੰ ਹਿੱਟ ਕਰਨ ਵਾਲੀ ਹੈ।
ਜੀ।
ਔਰ ਇਸ ਕਿਤਾਬ ਦੇ ਐਕਸਰਪਟ ਜਿਹੜੇ ਨੇ, ਉਹ ਕੁਝ ਆਏ ਨੇ ਸਾਹਮਣੇ, ਕੁਝ ਇੰਡੀਆ ਨਾਲ ਸੰਬੰਧਿਤ ਨੇ, ਕਿਉਂਕਿ ਦੋ ਹਜ਼ਾਰ ਸਤਾਰਾਂ ਜਦੋਂ ਡੋਕਲਾਮ ਕ੍ਰਾਈਸਿਸ ਹੋਇਆ, ਉਦੋਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਇਹੀ ਸੀ ਮਿਸਟਰ ਐਚ ਆਰ ਮੈਕਮੈਸਟਰ, ਜਿਵੇਂ ਹੁਣ ਜੇਕ ਸਲੀਵਾਨ ਨੇ, ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ ਵੀ ਕੈਨੇਡਾ ਦੀ ਧਰਤੀ ਤੇ ਖਲੋ ਕੇ ਉਹਨਾਂ ਨੇ ਕਿਹਾ ਵੀ ਅਸੈਸੀਨੇਸ਼ਨ ਕੀਤੀ ਹੈ ਹਰਦੀਪ ਸਿੰਘ ਨਿੱਜਰ ਦੀ।
ਹੂੰ ਹੂੰ
ਸੋ ਜ਼ਾਹਰ ਹੈ ਔਰ ਅਸੀਂ ਕੈਨੇਡਾ ਨਾਲ ਟੁਗੇਦਰ ਕਰ ਰਹੇ ਹਾਂ। ਸੋ ਦੋ ਹਜ਼ਾਰ ਸਤਾਰਾਂ ਦੇ ਡੋਕਲਾਮ ਕ੍ਰਾਈਸਿਸ ਦੇ ਵੇਲੇ ਐਚ ਆਰ ਮੈਕਮੈਸਟਰ ਜਿਹੜੇ ਨੇ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੀ ਔਰ ਇਸ ਕਿਤਾਬ ਦੇ ਨਾਲ ਸੰਬੰਧਿਤ ਜਿਹੜੇ ਕੁਝ ਐਕਸਰਪਟ ਸਾਹਮਣੇ ਆਏ, ਉਹਦੇ ਚ ਉਹਨਾਂ ਨੇ ਆਪਣੀਆਂ ਅਜੀਤ ਡੋਵਾਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰਸ ਨਾਲ ਮੀਟਿੰਗਸ ਜਾਂ S Jaishankar, foreign minister of India ਦੇ ਨਾਲ, ਉਸ ਦਾ ਜ਼ਿਕਰ ਕੀਤਾ ਹੈ। ਔਰ ਫਿਰ ਜਿਹੜੀ ਈਵਨ ਅਜੀਤ ਡੋਵਾਲ ਦੇ ਨਾਲ ਅਮਰੀਕਾ ਦੇ ਵਿੱਚ ਉਹਨ, ਕਿਉਂਕਿ ਬਾਅਦ ਵਿੱਚ ਇਹਨੇ ਟਰੰਪ ਨੇ ਕੱਢ ਦਿੱਤਾ ਸੀ ਇਹਨੂੰ ਜਨਰਲ ਨੂੰ, ਔਰ ਇਹ ਕੱਢਣ ਤੋਂ ਦੋ ਦਿਨ ਪਹਿਲਾਂ ਹੀ ਅਜੀਤ ਡੋਵਲ ਜਿਹੜਾ ਹੈ, ਇਹ ਅਮ, ਉਹਨੇ ਵਾਸ਼ਿੰਗਟਨ ਆਇਆ ਹੋਇਆ ਸੀ ਔਰ ਉਹਨੇ ਉਹਦੇ ਨਾਲ ਐਨਾਕੋਸਟੀਆ ਤੇ ਪੋਟੋਮਕ ਰਿਵਰ ਦੇ ਕੰਢੇ ਯੂ ਐਸ ਕੈਪੀਟਲ ਦੇ ਵਿੱਚ ਮੀਟਿੰਗ ਹੋਈ। ਉਹਦਾ ਵੀ ਜ਼ਿਕਰ ਹੈ, ਪਰ ਉਹ ਕੋਈ ਬਹੁਤਾ ਰੈਲੇਵੈਂਟ ਨਹੀਂ ਹੈ। ਜਦੋਂ ਕਿਤਾਬ ਫੁੱਲੀ ਆਏਗੀ, ਹੋ ਸਕਦਾ ਇਹਦੇ 'ਚ ਹੋਰ ਵੀ ਰਿਵੀਲਿੰਗ ਡਿਟੇਲਸ ਹੋਣ। ਪਰ ਜਿਹੜਾ ਚਾਈਨਾ ਫੈਕਟਰ ਹੈ ਕਿ ਭਾਰਤ ਨੇ ਕਿਉਂ ਅਮਰੀਕਾ ਦੇ ਪੈਰ ਫੜੇ ਔਰ ਫਾਈਨਲੀ ਜਿਹੜਾ ਹੈ ਉਹ ਉਹ ਸੀ ਚਾਈਨਾ ਦਾ ਫੀਅਰ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਟਰੰਪ ਈਰਾ ਦਾ National Security Advisor Lieutenant General H R McMaster ਕਹਿ ਰਿਹਾ। ਔਰ ਉਹਨੇ ਕਿਹਾ ਕਿ ਵੀ ਇਹ ਜਿਹੜਾ ਉਹਨਾਂ ਨੇ ਅ, ਕਿਹਾ ਕਿ ਵੀ ਜਦੋਂ ਇਹ ਦੋ ਹਜ਼ਾਰ ਸਤਾਰਾਂ ਦਾ ਡੋਕਲਾਮ ਦਾ ਹੋਇਆ ਔਰ ਮੈਂ ਮਿਲਣ ਗਿਆ ਔਰ ਅਸੀਂ ਉਦੋਂ ਗੱਲਬਾਤ ਕੀਤੀ ਅਫਗਾਨਿਸਤਾਨ ਦੀ ਜੰਗ ਬਾਰੇ ਵੀ ਔਰ ਪਾਕਿਸਤਾਨ ਤੋਂ ਜਿਹੜੀ ਇੰਡੀਆ ਨੂੰ ਥ੍ਰੈਟ ਹੈ ਉਹਦੇ ਬਾਰੇ ਵੀ, but Jaishankar and Doval spoke mainly about an increasing aggressive China, McMaster writes. ਉਹਨੇ ਕਿਹਾ ਜੀ ਮੈਂ ਮੈਂ ਅਫਗਾਨਿਸਤਾਨ ਦੀ ਗੱਲ ਕਰ ਰਿਹਾ ਸੀ ਜਾਂ ਪਾਕਿਸਤਾਨ ਦੀ, ਪਰ ਉਹ ਤਾਂ ਚਾ- ਚੀਨ ਤੋਂ ਹੀ ਡਰੇ ਹੋਏ ਜਿਹੜੇ ਨੇ, ਸਿਰਫ ਚੀਨ ਬਾਰੇ ਹੀ ਗੱਲ ਕਰ ਰਹੇ ਸੀ। The two men were open to unprecedented cooperation thanks to Chinese President Xi Jinping's aggression. ਉਹ ਕਹਿੰਦੇ ਜੀ ਅਸੀਂ ਜੋ ਮੰਗ ਵੀ ਨਹੀਂ ਸੀ ਰਹੇ, ਉਹ ਵੀ ਸਾਨੂੰ ਦੋ- ਦੋਵੇਂ ਹੀ ਦੇਣ ਨੂੰ ਤਿਆਰ ਸੀ। ਸ਼ੁਕਰੀਆ ਕਹਿੰਦਾ ਹੈ, ਸ਼ੀ ਜਿਨਪਿੰਗ ਦਾ ਹਮਲਾ ਜਿਹੜਾ ਹੈ ਉਸ ਦਾ ਸ਼ੁਕਰੀਆ ਕਿ ਅਜੀਤ ਡੋਵਲ ਔਰ ਐਸ ਜੈਸ਼ੰਕਰ ਜਿਹੜੇ ਨੇ, ਉਹ ਬਿਲਕੁਲ ਲੰਮੇ ਪਏ ਹੋਏ ਸੀ ਕਿ ਜੋ ਮਰਜ਼ੀ ਤੁਸੀਂ ਸਾਡੇ ਤੋਂ ਕਰਵਾ ਲਓ। ਔਰ ਇਹ ਜਿਹੜਾ apparently referring to military standoff between India and China in Doklam in two thousand seventeen, ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਕਰ ਰਹੇ। The deepening partnership between the world's largest And world's oldest democracies seemed logical, but India is fearful both of entrapment into competition from which it would prefer to abstain and abandonment based on the short American attention span and ambivalence over South Asia.
ਹੂੰ
ਉਹਨੇ ਕਿਹਾ ਹੁਣ ਭਾਰਤ ਦਾ ਹਾਲ ਇਹ ਹੈ ਕਿ ਵੀ ਇਹ ਕੇਕ ਵੀ ਚਾਹੁੰਦਾ ਤੇ ਮੌਕੇ ਤੇ ਹੀ ਖਾਣਾ ਚਾਹੁੰਦਾ, ਚਾਈਨਾ ਤੋਂ ਡਰਿਆ ਹੋਇਆ, ਅਮਰੀਕਾ ਦੀ ਸ਼ੈਲਟਰ ਚਾਹੁੰਦਾ, ਪਰ ਇਹ ਡਰਦਾ ਵੀ ਹੈ ਕਿ ਵੀ ਉਹ ਅਮਰੀਕਨ ਬਲਾਕ 'ਚ ਨਾ ਆ ਜਾਏ ਔਰ ਉਹਨੂੰ ਫਿਰ ਬਾਅਦ ਦੇ ਵਿੱਚ ਉਹਦੀ ਸਜ਼ਾ ਨਾ ਮਿਲੇ, ਤੇ ਇਹ ਵੀ ਡਰਦਾ ਵੀ ਜੇ ਅਮਰੀਕਾ ਨੇ ਆਪਣੇ ਖੰਭਾਂ ਥੱਲੇ ਲੈ ਵੀ ਲਿਆ ਤੇ ਫਿਰ ਅਮਰੀਕਾ ਕਿਤੇ ਛੱਡ ਨਾ ਜਾਏ।
ਹੂੰ ਹੂੰ ਅੱਛਾ। ਹੂੰ
ਵੀ ਇਹ ਉਹਨਾਂ ਇਹ ਹੈ ਵਿਸ਼ਵ ਗੁਰੂ ਦਾ ਹਾਲ, ਇਹ ਜਿਹੜਾ ਉਹਨਾਂ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ। ਔਰ ਫਿਰ ਉਹਨੇ ਮੈਡੀਕਲ ਟਰਮ ਇੱਕ ਯੂਜ਼ ਕੀਤੀ ਸਾਈਕੋਲੋਜੀਕਲ, ਕਿ ਜਿਹਦੇ ਜਿਹੜੇ ਲੋਕ schizophrenic, those schizophrenic anxieties and legacy of India's leadership of the non-aligned movement during the Cold War had led to hedging behavior, especially with Russia, an important source of arms and oil for India.
ਹੂੰ
ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਇਹਨਾਂ ਦੀਆਂ ਸਕਿਜ਼ੋਫਰੇਨਿਕ ਐਂਗਜ਼ਾਇਟੀ ਸੀ, ਉਹ ਡਬਲ ਪਰਸਨੈਲਿਟੀਜ਼ ਬਣੀਆਂ ਹੁੰਦੀਆਂ ਵੀ ਇੱਧਰ ਵੀ ਹੈ ਉੱਧਰ ਵੀ, ਉਹਨਾਂ ਨੂੰ ਕੋਈ ਪਤਾ ਨਹੀਂ ਕੀ ਕਰ, ਸਕਿਜ਼ੋਫਰੇਨਿਕ ਐਂਗਜ਼ਾਇਟੀਜ਼ ਤੇ ਜਿਹੜੀ ਉਹਨਾਂ ਨੇ ਨਾਨ ਅਲਾਈਨਮੈਂਟ ਨੀਤੀ ਰੱਖੀ ਸੀ ਉਹਦੇ 'ਚ ਇੱਕਦਮ ਜਿਹੜਾ ਬਦਲਾਅ ਹੈ, ਫਿਰ ਉਹਨਾਂ ਨੂੰ ਇਹ ਲੱਗਦਾ ਸੀ ਵੀ ਰਸ਼ੀਆ ਦੇ ਉੱਤੇ ਅਸੀਂ ਡਿਪੈਂਡ ਕਰਦੇ ਹਾਂ ਆਰਮਾਮੈਂਟਸ ਲਈ ਵੀ, ਆਇਲ ਲਈ ਵੀ, ਇਹ ਕਿਵੇਂ ਪ੍ਰਭਾਵਿਤ ਕਰੇਗਾ।
ਹੂੰ
ਫਿਰ ਉਹ ਕਹਿੰਦਾ ਕਿ ਭਾਈ ਇਹ ਸਾਰੇ ਦੇ ਚੱਲਦੇ ਆ, ਮੈਂ ਇਹਨਾਂ ਦੋਨਾਂ ਨੂੰ ਮਿਲਣ ਤੋਂ ਬਾਅਦ ਫਿਰ ਮੋਦੀ ਨੂੰ ਵੀ ਮਿਲਿਆ, ਮੋਦੀ ਮੈਨੂੰ ਚੰਬੜ ਗਿਆ, ਉਹਨੇ ਜੱਫੀ ਪਾਈ।
ਹੂੰ
ਔਰ ਦੂਜਾ ਔਰ ਕਹਿੰਦਾ ਵੀ ਮੈਂ ਆ ਕੇ ਜਦੋਂ ਟਰੰਪ ਨਾਲ ਮੋਦੀ ਦੀ ਪਹਿਲੀ ਮੁਲਾਕਾਤ ਵੀ ਹੋਣੀ ਸੀ ਤੇ ਉਦੋਂ ਕਹਿੰਦਾ ਵੀ ਟਰੰਪ ਨੂੰ ਤਾਂ ਪਸੰਦ ਹੀ ਨਹੀਂ ਹੈ ਕਿਸੇ ਨੂੰ ਜੱਫੀ ਪਾਉਣਾ, ਸਿਰਫ ਅਮਰੀਕਨ ਫਲੈਗ ਦੇ ਨਾਲ ਖਲੋਂਦਾ।
ਹੂੰ
ਪਰ ਕਹਿੰਦਾ ਮੈਂ ਉਹਨੂੰ ਕੰਨ 'ਚ ਕਿਹਾ ਟਰੰਪ ਨੂੰ ਕਿ ਜਦੋਂ ਤੂੰ ਮੋਦੀ ਨੂੰ ਮਿਲਣਾ, ਇਹ ਬਿਗ ਹਗਰ ਹੈ, ਇਹਨੇ ਚੰਬੜ ਜਾਣਾ ਜਿਵੇਂ ਭਾਲੂ ਚੰਬੜਦਾ, ਤੇ ਇਹਦੇ ਲਈ ਤੂੰ ਤਿਆਰ ਨਹੀਂ।
ਹੂੰ
ਕਹਿੰਦਾ ਉਹਦਾ ਫਾਇਦਾ ਇਹ ਹੋਇਆ ਵੀ ਟਰੰਪ ਨੇ ਉਹਨੂੰ ਛਟਕ ਕੇ ਨਹੀਂ ਮਾਰਿਆ, ਕਿਉਂਕਿ ਆਲਰੇਡੀ ਉਹਨੂੰ ਮੈਂ ਬਰੀਫ ਕੀਤਾ ਹੋਇਆ ਸੀ। ਸੋ ਇਹ ਉਹਦੇ ਬਿਹੇਵੀਅਰ ਨੂੰ ਵੀ ਕਿਹਾ। ਵੈਸੇ ਇੱਥੇ ਜਿਹੜੇ ਹਗਰ ਹੁੰਦੇ ਨੇ ਉਹਨਾਂ ਲਈ ਕੋਈ ਹੋਰ ਟਰਮ ਵੀ ਹੁੰਦੀ ਹੈ, ਮੈਂ ਉਹ ਨਹੀਂ ਕਹਿਣਾ ਚਾਹੁੰਦਾ ਕਿ ਵੀ ਇਹ ਜਿਹੜਾ ਬੰਦਾ ਬੰਦੇ ਨੂੰ ਚੰਬੜਦਾ ਇਹ ਇਹ ਇਹਦੇ 'ਚ ਕੀ ਕਲਾਸ ਹੁੰਦੀ ਹੈ, ਉਹ ਮਨੋਹਰ ਲਾਲ ਖੱਟੜ ਦੱਸ ਸਕਦਾ ਵੀ ਮੋਦੀ ਨਾਲ ਉਹਦਾ ਕੀ ਰਿਸ਼ਤਾ ਹੈ।
ਹੂੰ
ਪਰ ਇਹ ਜਦੋਂ ਕਿਤਾਬ ਇਨ ਡੀਟੇਲ 'ਚ ਆਏਗੀ ਫਿਰ ਅਸੀਂ ਇਹਨੂੰ ਹੋਰ ਵੀ ਡਿਸਕਸ ਕਰਾਂਗੇ। ਪਰ ਇਸ 'ਚੋਂ ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਉਹਨੇ ਇਹਨੂੰ ਸਕਿਜ਼ੋਫਰੀਨਿਕ ਫੀਅਰ, ਉਹਨਾਂ ਨੇ ਕਿਹਾ ਜੀ ਮੈਂ ਉਹਨਾਂ ਨਾਲ ਅਫਗਾਨਿਸਤਾਨ ਪਾਕਿਸਤਾਨ ਡਿਸਕਸ ਕਰ ਰਿਹਾ ਸੀ, ਉਹ ਦੋ ਹਜ਼ਾਰ ਸਤਾਰਾਂ 'ਚ ਇੰਨੇ ਡਰੇ ਹੋਏ ਸੀ ਚੀਨ ਤੋਂ ਕਿ ਉਹਨਾਂ ਨੂੰ ਉਹਦੇ ਬਿਨਾਂ ਕੋਈ ਨਹੀਂ ਸੀ ਸੁੱਝਦਾ, ਤੇ ਇਹ ਵੀ ਡਰਦੇ ਸੀ ਕਿ ਸਾਡੇ ਨਾਲ ਲੱਗ ਕੇ ਉਹ ਨਾਨ ਅਲਾਈਨਮੈਂਟ ਚੋਂ ਵੀ ਨਿਕਲਦੇ ਨੇ ਪਰ ਦੂਜੇ ਨੇ, ਪਰ ਇਹ ਦੋਨੋਂ ਮੈਂ ਬੰਦੇ ਉਹ ਵੀ ਦੇਣ ਨੂੰ ਤਿਆਰ ਸੀ ਜਿਹੜੇ ਅਸੀਂ ਮੰਗ ਨਹੀਂ ਸੀ ਰਹੇ।
ਹੂੰ
ਸੋ ਇਸ ਤੋਂ ਅੰਦਾਜ਼ਾ ਲਾ ਲਓ ਵੀ ਇਹ ਕਿੱਡੀ ਇੱਕ ਵਿਸ਼ਵ ਗੁਰੂ ਤੇ ਵਿਸ਼ਵ ਮਿੱਤਰ ਵੀ ਨਹੀਂ ਨੇ, ਇਹ ਤਾਂ ਵਿਸ਼ਵ ਛੱਤਰ ਖਾਣ ਵਾਲੇ ਹੀ ਨੇ।
ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਆਪਣੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.